ਪਤਾ ਨਹੀਂ ਉਹ।
ਤਾਂ ਚਾਹ ਗਈ, ਉਧਰ ਪੀ ਲੈ।
मैं ही लेके आया।
ਉਹ ਲੈ ਗਿਆ, ਉਹ ਲੈ ਗਿਆ।
ਨਹੀਂ।
ਕਾਹਨੂੰ ਯਾਰ ਬਾਬੂ ਉਸਤਾਦ। ਵਿੱਚ ਨੂੰ ਕਹਿ ਵੀ ਦੇ ਵੀ।
ਤੂੰ ਤਾਂ ਕਰ।
ਮੈਂ
ਓ ਬਾਈ, ਭੱਠੇ ਬੰਦ ਕਰ ਦੋ।
ਇੱਟਾਂ ਪੱਕ ਗਈਆਂ।
ਇੱਟਾਂ ਪੱਕ ਗਈਆਂ, ਨਾਸਾਂ ਨੂੰ ਲੱਗ ਗਿਆ ਧੂੰਆਂ ਚੜ੍ਹਨ।
ਇੱਟਾਂ ਪੱਕ ਗਈਆਂ, ਰਹਿਣ
ਬਾਈ, ਨਾਸਾਂ ਨੂੰ ਧੂੰਆਂ ਲੱਗ ਗਿਆ ਚੜ੍ਹਨ।
ਇੱਟਾਂ ਪੱਕ ਗਈਆਂ, ਬੰਦ ਕਰੋ, ਬਹੁਤ ਹੈ ਹੁਣ। 20,000, 15,000 ਕੀ ਲੋੜ ਤੇ 20,000 ਪਕਾ ਦੀਆਂ, ਰਹਿਣ ਦੇ, ਬਹੁਤ ਹੈ।
ਮਰਜ਼ੀ ਆ ਬਾਈ ਤੁਹਾਡੀ। ਨਾ ਯਾਰ, ਐ ਨਾ ਕਰੋ ਯਾਰ।
ਮਹਾਰਾਜ ਸਤਿ ਸ਼੍ਰੀ ਅਕਾਲ। ਇਹਦੇ ਵਿੱਚ ਹਜ਼ਾਰਾਂ ਦਿਸ ਪੈਂਦਾ ਕੱਲਾ ਸਰਦਾਰ।
ਆ ਬਾਈ ਕਿੱਥੇ ਦਾ ਬਾਈ, ਤੂੰ ਕਿੱਥੇ ਗਾ?
ਇਹ PKL ਵੱਜਦਾ ਭਾਜੀ, PKL।
ਅੱਛਾ, PKL।
ਮਤਲਬ ਪੰਚਕੂਲਾ।
ਓਹੋ, ਠੀਕ ਹੈ ਬਾਈ।
ਹਾਂ। ਕਿਸ਼ੋਰੀ ਲਾਲ ਇਹਦਾ ਨਾਮ ਹੈ।
ਆ ਬਾਈ ਆਪਣਾ ਬਾਕੀ।
ਆ ਬਾਈ, ਮਾਰ ਉਧਰ ਵੀ ਕੈਮਰਾ।
ਮਾਰ ਲੈ ਬਾਈ, ਮਾਰ ਲੈ, ਪਛਾਣ ਲੈ ਬਾਈ।
ਉਹ ਬੰਦੇ ਪਿੱਛੇ ਬੈਠੇ ਭੱਠਾ ਚਲਾਣੇ ਵਾਲੇ, ਉਹ ਭੱਠੇ ਵਾਲੇ।
ਕਿਹੜਾ ਭੱਠਾ ਚੱਲਦਾ ਹੈ?
AKM ਭੱਠਾ।
ਕਿਹੜਾ ਭੱਠਾ?
AKM।
AKM।